ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Malwa farming ਪੰਤਾਲੀ ਚੈਨਲ ਤੇ। ਅੱਜ ਆਪਾਂ ਆਪਣਾ ਝੋਨਾ ਕੱਟ ਰਹੇ ਹਾਂ, ਪੀਲਾ ਪੂਸਾ। ਇਹ ਝੋਨਾ ਲੱਗਿਆ ਵਾ ਜੀ ਗਿਆਰਾਂ ਜੂਨ ਦਾ। ਐਤਕੀ ਝੋਨਾ ਵੈਸੇ ਹਰਾ ਰਿਹਾ, ਦੇਖ ਕਰਚੇ ਬਹੁਤ ਵਧੀਆ ਪਏ ਆ। ਝਾੜ ਤਾਂ ਤੁਲੇ ਤੇ ਪਤਾ ਲੱਗੂ। ਆਪਣਾ ਜਸਪਾਲ ਸਿੰਘ ਕੰਬਾਈਨ ਚਲਾ ਰਿਹਾ, ਕਹਿੰਦਾ ਮੈਂ ਚਲਾਉਣੀ ਹੈ। ਦੇਖੋ ਜੀ, ਝੋਨਾ ਕੱਟ ਰਿਹਾ ਜਸਪਾਲ ਸਿੰਘ। ਥੋੜ੍ਹੀ ਜਿਹੀ ਮਸ਼ੀਨ ਦੂਰ ਲਾਤੀ, ਹੁਣ ਨੇੜੇ ਕਰਨੀ ਪਊ। ਇਹ ਆਪਣਾ ਅੱਠ ਸੌ ਪਚਵੰਜਾ ਟਰੈਕਟਰ, ਇਹਦਾ ਝਾੜ ਕੁਛ ਠੀਕ ਲੱਗਦਾ, ਬਾਕੀ ਤਾਂ ਤੁਲੇ ਤੋਂ ਪਤਾ ਲੱਗੂ। ਇਹ ਆਪਣਾ ਬਲਜਿੰਦਰ ਸਿੰਘ, ਇਹ ਕੱਟ ਝੋਨਾ ਪਾ ਰਿਹਾ। ਇੱਕ ਆਪਣੇ ਗਵਾਂਢੀ ਇੱਧਰ, ਉਹਨਾਂ ਨੇ ਵੀ ਆਪਣੇ ਨਾਲ ਹੀ ਝੋਨਾ ਲਾਇਆ ਸੀ, ਇਹਨਾਂ ਦੇ ਵਿਸ਼ਾਲ ਮਸ਼ੀਨ ਝੋਨਾ ਕੱਟ ਰਹੀ ਹੈ। ਆਪਣੀ ਗੁਰਦਿਆਲ ਛੇ ਸੌ ਚੁਰੰਜਾ। ਜੱਟਾਂ ਦੇ ਮੁੰਡੇ ਤਾਂ ਫਿਰ ਬਸ ਇਹੋ ਜਿਹਾ ਕੁਛ ਹੀ ਸਿੱਖਦੇ ਆ ਭਾਈ, ਪੜ੍ਹਦੇ ਨਹੀਂ ਭਾਈ। ਜੱਟਾਂ ਦੇ ਮੁੰਡਿਆਂ ਨੂੰ ਤਾਂ ਆਹ ਸ਼ੌਂਕ ਆ ਬਸ, ਕੰਬਾਈਨ ਚਲਾਉਣੀ ਆ, ਟਰੈਕਟਰ ਚਲਾਉਣਾ ਭਾਈ। ਫਿਰ ਪੜ੍ਹਾਈਆਂ 'ਚ ਉਹੋ ਜਿਹੀ ਰਹਿ ਜਾਂਦਾ, ਫਿਰ ਕੀ ਕਰਿਆ ਜਾਵੇ। ਉਹ ਜੀ ਤੁਹਾਨੂੰ ਦਿਖਾਉਣੇ ਆ ਟਰਾਲੀ ਉੱਪਰ ਤੋਂ। ਇਹ ਪੌੜੀਆਂ ਲਾਈਆਂ ਜੀ ਟਰਾਲੀ ਦੇ। ਲੈ ਜੀ, ਉੱਪਰ ਚੜ੍ਹ ਕੇ ਦਿਖਾ। ਸਾਰੇ ਪਾ ਕੇ ਨਹੀਂ ਗਿਆ ਓਏ। ਦੇਖੋ ਜੀ, ਸਫਾਈ ਬਹੁਤ ਇੱਕ ਨੰਬਰ ਸਫਾਈ ਹੈ। ਵਿੱਚ ਹੈ ਨਾ ਹਲਦੀ ਰੋਗ ਵਿੱਚ ਹੈਗਾ ਥੋੜਾ ਥੋੜਾ, ਬਾਹਲਾ ਨਹੀਂ, ਥੋੜਾ ਥੋੜਾ ਜਿਹਾ ਹੋਰ ਪਾ ਲਾ ਇਹਦੇ ਚ ਹੈ।
ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਨਾਲੇ ਕਮੈਂਟ ਕਰਕੇ ਦੱਸਿਓ ਵੀਰੇ ਐਤਕੀ ਕਿਹੜੇ ਝੋਨੇ ਦਾ ਝਾੜ ਵਧੀਆ ਰਿਹਾ। ਪਹਿਲਾਂ ਵਾਲੇ ਜਿਹੜੇ ਗੇਤੇ ਵੱਢੇ ਨੇ ਉਹਨਾਂ ਦੇ ਪਿਛੇਤੇ ਨੇ ਝਾੜ ਤਾਂ ਕੁਛ ਫਰਕ ਲੱਗਦਾ, ਬਾਹਲਾ ਫਰਕ ਨਹੀਂ ਲੱਗਦਾ, ਕੁਛ ਤਾਂ ਹੋਊਗਾ, ਮੰਨ ਲਾ ਪੰਜ ਦੋ ਚਾਰ ਮਣ ਦਾ, ਪੰਜ ਚਾਰ ਮਣ ਦਾ ਫਰਕ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ।